Bhagwantmaan ਨੇ ਬਿਆਨ ਦਿੱਤਾ ਸੀ ਕਿ ਅਸੀਂ ਇੱਕ ਮੁਰਗੀ ਤੱਕ ਵੀ ਮੁਆਵਜ਼ਾ ਦਿਆਂਗੇ। ਹੁਣ ਕੋਈ ਸਾਨੂੰ ਅਜੇ ਤੱਕ ਅਠਾਹਠ ਸੌ ਛੱਡ ਕੇ ਸਾਨੂੰ ਅਠਾਹਠ ਰੁਪਏ ਵੀ ਨਹੀਂ ਮਿਲੇ।
ਨਹੀਂ, Bhagwantmaan ਕਹਿੰਦਾ ਮੈਂ ਤਾਂ ਪਹਿਲਾਂ ਬੱਕਰੀ ਤੇ ਮੁਰਗੀ ਤੇ ਹੋਰ ਸਾਰੇ ਘਰ ਡਿੱਗੇ ਸੀ, ਉਹਦਾ ਵੀ ਮੁਆਵਜ਼ਾ ਦਿੱਤਾ। ਫਿਰ ਉਹ ਝੂਠ ਮਾਰਦੇ ਨੇ?
ਝੂਠ, ਬਿਲਕੁਲ ਝੂਠ ਬੋਲ ਰਿਹਾ ਹੈ। ਬੇਸ਼ੱਕ ਦੀ ਮੇਰੇ ਨਾਲ ਕੋਈ ਕੋਈ ਉਹਨਾਂ ਦਾ ਐਮਪੀ ਆਣ ਕੇ, ਕੋਈ ਉਹਨਾਂ ਦਾ ਐਮਐਲਏ ਆਣ ਕੇ ਗੱਲ ਕਰੇ ਵੀ ਸਾਨੂੰ ਕਿੱਥੇ ਇਹਨੇ ਮੁਆਵਜ਼ਾ ਦਿੱਤਾ।
ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਅਸੀਂ ਇਸ ਵੇਲੇ ਬਾਉਪੁਰ ਪਿੰਡ ਦੇ ਵਿੱਚ ਮੌਜੂਦ ਹਾਂ, ਜੋ ਕਿ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ। ਇੱਥੇ ਬਿਆਸ ਦਰਿਆ ਦੀ ਜਿਹੜੀ ਤਬਾਹੀ ਹੈ ਉਹ ਦੇਖੀ ਜਾ ਸਕਦੀ ਹੈ। ਸਤਾਰਾਂ ਪਿੰਡ ਜਿਹੜੇ ਇਸ ਇਲਾਕੇ ਦੇ ਬਿਆਸ ਦਰਿਆ ਨੇ ਆਪਣੀ ਲਪੇਟ ਵਿੱਚ ਲਏ ਸੀ ਤੇ ਇੱਥੋਂ ਦਾ ਜਿਹੜਾ ਫਸਲਾਂ ਦਾ ਨੁਕਸਾਨ, ਪਸ਼ੂਆਂ ਦਾ ਨੁਕਸਾਨ, ਘਰਾਂ ਦਾ ਨੁਕਸਾਨ, ਹਰ ਪਾਸੇ ਤਬਾਹੀ ਦਾ ਮੰਜ਼ਰ ਹੈ। ਸਾਡੇ ਨਾਲ ਇਸੇ ਪਿੰਡ ਦੇ ਬਾਪੂ ਜੀ ਮੌਜੂਦ ਨੇ, ਅਸੀਂ ਇਹਨਾਂ ਤੋਂ ਜਾਣਨਾ ਚਾਹਾਂਗੇ। ਬਾਪੂ ਜੀ, ਪਹਿਲਾਂ ਤਾਂ ਉੱਨੀ ਸੌ ਸੰਤਾਲੀ ਦਾ ਦੌਰ ਦੇਖਿਆ ਜਦੋਂ ਹੱਲਾ ਪਿਆ, ਉਦੋਂ ਪੰਜਾਬ ਦਾ ਬਹੁਤ ਘਾਣ ਹੋਇਆ। ਉਸ ਤੋਂ ਬਾਅਦ ਉੱਨੀ ਸੌ ਅਠਾਸੀ ਹੜ੍ਹ ਆਏ, ਉਸ ਤੋਂ ਬਾਅਦ ਉੱਨੀ ਸੌ ਤਰਾਨਵੇਂ ਚ, ਫਿਰ ਤਾਂ ਆਉਂਦੇ ਹੀ ਰਹੇ ਦੋ ਹਜ਼ਾਰ ਦਸ ਚ, ਦੋ ਹਜ਼ਾਰ ਉੱਨੀ ਚ, ਦੋ ਹਜ਼ਾਰ ਤੇਈ ਚ, ਹੁਣ ਦੋ ਹਜ਼ਾਰ ਪੱਚੀ ਚ।
ਹਾਂਜੀ।
ਆਪਣੇ ਪੰਜਾਬ ਦਾ ਹਾਲਾਤ ਨੇ ਜਿਹੜੇ ਉਹ ਬਹੁਤ ਮਾੜੇ ਨੇ, ਤਰਸਯੋਗ ਸਥਿਤੀ ਬਣੀ ਹੋਈ ਹੈ। ਕੀ ਗੱਲ ਪੰਜਾਬ ਨਾਲੇ ਤੁਹਾਨੂੰ ਲੱਗਦਾ ਨਾ ਵੀ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਧੱਕਾ ਕਰ ਰਹੀਆਂ ਨੇ?
ਸਰਕਾਰਾਂ ਜੀ ਜਿਉਂ ਸਾਰਾ ਮਤਲਬ ਸਾਨੂੰ ਇੱਥੇ ਪੰਜਾਹ ਸਾਲ ਹੋ ਗਏ ਬੈਠਿਆਂ ਨੂੰ ਸਾਨੂੰ ਜਦੋਂ ਡੁੱਬਦੇ ਆ ਸਾਡੀ ਕੋਈ ਬਾਤ ਨਹੀਂ ਪੁੱਛਦਾ।
ਜੀ, ਹੂੰ
ਸਾਰਾ ਕੋਈ ਸਰਕਾਰ ਤੋਂ ਸਾਨੂੰ ਕੋਈ ਆਸ ਉਮੀਦ ਨਹੀਂ ਗੀ ਇਹ ਹੁਣ ਆ ਵੇਲੋ ਤੁਸੀਂ ਆਪਦੇ ਹਾਲਾਤ ਵੇਂਦੇ ਜੇ ਕੀ ਹਾਲਾਤ ਬਣੇ ਆ, ਅਜੇ ਤੱਕ ਕਿਸੇ ਸਰਕਾਰ ਨੇ ਸਾਨੂੰ ਕੋਈ ਵੀ ਸਹੂਲਤ ਨਹੀਂ ਮਿਲੀ ਜੀ।
ਜੀ। ਜੀ।
ਹਾਂਜੀ।
ਅੱਛਾ, ਸਰਕਾਰ ਤਾਂ ਕਹਿੰਦੀ ਸੀ ਵੀ ਅਸੀਂ ਮੁਆਵਜ਼ਾ ਦੇਵਾਂਗੇ ਸਪੈਸ਼ਲ ਗਿਰਦਾਵਰੀ ਕਰਵਾ ਕੇ, ਵੀ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਹੜ੍ਹ ਆਏ ਸੀ ਉਦੋਂ ਵੀ ਅਠਾਹਠ ਸੌ ਰੁਪਏ ਕਿੱਲੇ ਦਾ ਦਿੱਤਾ ਸੀ ਅਤੇ ਅਸੀਂ ਹੁਣ ਵੀ ਜਿਹੜਾ ਮੁਆਵਜ਼ਾ ਦੇਵਾਂਗੇ ਕੁੱਕੜੀ ਦਾ, ਬੱਕਰੀ ਦਾ। ਤੁਹਾਨੂੰ ਲੱਗਦਾ ਵੀ ਹੁਣ ਅਠਾਹਠ ਸੌ ਰੁਪਏ ਨਾਲ ਸਰਜੂ?
ਵੇਖੋ ਜੀ, ਜਦੋਂ Bhagwantmaan ਨੇ ਬਿਆਨ ਦਿੱਤਾ ਸੀ ਕਿ ਅਸੀਂ ਇੱਕ ਮੁਰਗੀ ਤੱਕ ਵੀ ਮੁਆਵਜ਼ਾ ਦਿਆਂਗੇ, ਹੁਣ ਕੋਈ ਸਾਨੂੰ ਅਜੇ ਤੱਕ ਅਠਾਹਠ ਸੌ ਛੱਡ ਕੇ ਸਾਨੂੰ ਅਠਾਹਠ ਰੁਪਏ ਵੀ ਨਹੀਂ ਮਿਲੇ।
ਵਾਹ, ਦੇਖੋ,
ਅਠਾਹਠ ਸੌ ਦਾ ਕਿਤੇ ਰਹਿ ਗਿਆ, ਅਠਾਹਠ ਰੁਪਏ ਵੀ ਨਹੀਂ ਮਿਲੇ ਤੇਈ ਵਾਲੇ ਹੜ੍ਹ ਦੇ।
ਰੁਪਏ ਵੀ ਨਹੀਂ ਅੱਛਾ।
ਹੁਣ ਫੇਰ ਆਖੀ ਜਾਂਦੇ ਆ ਜਿੰਨਾ ਚਿਰ ਮਿਲਦਾ ਨਹੀਂਗਾ ਉਹਨਾਂ ਚਿਰ ਕੋਈ ਇਹੋ ਜਿਹੀ ਕਹੀ ਜਾਂਦੇ, ਸੁਣੀ ਜਾਂਦੇ ਆ, ਖਬਰਾਂ ਵੀ ਸੁਣੀ ਜਾਂਦੇ ਆ, ਆ Bhagwantmaan ਬੋਲੀ ਜਾਂਦਾ, ਉਹ ਬੋਲੀ ਜਾਂਦਾ, ਉੱਥੇ ਬੈਠਾ ਬਿਆਨ ਦਿੱਤੀ ਜਾਂਦਾ, ਕੋਈ ਅਜੇ ਤੱਕ ਉਹਨੇ ਕੋਈ ਕਿਸੇ ਦੀ ਬਾਂਹ ਨਹੀਂ ਫੜੀ। ਲੋਕਾਂ ਦੇ ਮਕਾਨ ਰੁੜ ਗਏ ਲੋਕਾਂ ਦੇ ਪਸ਼ੂ ਰੁੜ ਗਏ, ਸਮਾਨ ਵੇਖੋ ਕਈਆਂ ਨੇ ਕੋਠਿਆਂ ਤੇ ਚੜਾ ਲਿਆ, ਕਈਆਂ ਦਾ ਅੱਧਾ ਰੁੜ ਗਿਆ, ਅੱਧਾ ਪਾਰ ਕੱਢ ਲਿਆ।
ਜੀ,
ਬੁਰੇ ਹਾਲਾਤ, ਬੁਰਾ ਬੁਰਾ ਔਖਾ ਟਾਈਮ ਲੰਘ ਰਿਹਾ ਇਸ ਟਾਈਮ।
ਬਿਲਕੁਲ। ਅੱਛਾ, ਕਿਵੇਂ ਦੀ ਸਥਿਤੀ ਹੈ? ਤੁਹਾਨੂੰ ਕਦੋਂ ਤੱਕ ਲੱਗਦਾ ਵੀ ਇਹ ਜਿਹੜਾ ਪਾਣੀ ਆਇਆ ਉਤਰ ਜੂਗਾ ਤੇ ਅਸੀਂ ਕਣਕ ਬੀਜਣ ਜੋਗੀ ਸਥਿਤੀ ਦੇ ਵਿੱਚ ਆ ਜਾਵਾਂਗੇ, ਕਿ ਕਣਕ ਵੀ ਨਹੀਂ ਬੀਜੀ ਜਾਊਗੀ ਇੱਥੇ?
ਵੇਖੋ ਜੀ, ਜਿਹੜਾ ਚਲੋ ਦੂਰ ਦੇ ਤਾਂ ਆਪਾਂ ਗੱਲ ਕੀ ਕਰਨੀ, ਤੁਹਾਨੂੰ ਤੇਈ ਦੀ ਗੱਲ ਹੀ ਸੁਣਾਉਣੇ ਆ। ਇੱਕ ਹਫ਼ਤਾ ਬਾਅਦ ਬੜਾ ਦਸ ਦਿਨ ਪਾਣੀ ਰਿਹਾ ਸੀ, ਪਾਣੀ ਸੁੱਕ ਗਿਆ, ਲੋਕੀ ਆਵਾਜਾਈ ਬਾਹਰ ਪੁਲਿਸਾਂ ਨੇ ਲੰਘ ਲਾਂਘਾ ਬਣ ਗਿਆ ਹੁਣ ਮਹੀਨੇ ਤੋਂ ਵੀ ਉੱਪਰ ਹੋ ਗਿਆ।
ਜੀ। ਹਾਂ।
ਪਿੱਛੋਂ ਉਹਨਾਂ ਕੁ ਨਿਕਲੀ ਜਾਂਦਾ, ਉਹਨਾਂ ਕੁ ਆਈ ਜਾਂਦਾ, ਉਹਨਾਂ ਕੁ ਨਿਕਲੀ ਜਾਂਦਾ, ਉਹਨਾਂ ਕੁ ਆਈ ਜਾਂਦਾ। ਹੁਣ ਹੁਣ ਵੀ ਅੱਗੋਂ ਰੋਲਾ ਰੋਲਾ ਜ਼ਿਆਦਾ ਪਾਇਆ ਕਰ, ਰਿੱਕਿਆ ਤੋਂ ਹੈੜ ਛੱਡੇ ਤੋਂ ਡਰ ਚੁੱਕਿਆ ਤੇ ਪਾਣੀ ਥੋੜਾ ਜਿਹਾ ਘਟਿਆ, ਨਹੀਂ ਤਾਂ ਇਹ ਸਾਰੇ ਪਾਣੀ ਹਵੇਲੀਆਂ 'ਚ ਵਧੀ ਤੁਰਿਆ ਗਿਆ, ਤਾਂ ਹੀ ਡੰਗਰ ਪਸ਼ੂ ਬਾਹਰ ਕੱਢੇ, ਜੀ ਬਾਹਰ ਕੱਢੇ।
ਜਿਹੜਾ ਘਟਿਆ। ਬਿਲਕੁਲ। ਹੂੰ
ਤੇ ਅਜੇ ਤੱਕ ਮਹੀਨੇ ਤੋਂ ਉੱਪਰ ਹੋ ਗਿਆ ਪਾਣੀ ਉਹਨੇ ਦਾ ਓਨਾ ਹੀ, ਤੁਸੀਂ ਵੇਂਹਦੇ ਪਏ ਜੇ।
ਬਿਲਕੁਲ ਬਿਲਕੁਲ।
ਸੱਤ ਸੱਤ ਫੁੱਟ, ਛੇ ਛੇ ਫੁੱਟ ਪਾਣੀ ਚੱਲਣ ਡਿਆ ਵਾ।
ਹੂੰ ਜੀ।
ਹਾਂਜੀ।
ਅੱਛਾ, ਤੇ ਅ, Bhagwantmaan ਦੀ ਜਿਹੜਾ ਸਰਕਾਰ ਹੈ ਉਸ ਦਾ ਕੋਈ ਐਮ ਐਲ ਏ ਐਮ ਪੀ ਤੁਹਾਡੇ ਤੱਕ ਪਹੁੰਚ ਕਰ ਰਿਹਾ?
Bhagwantmaan ਨੇ ਜੀ ਦ- ਜਦੋਂ ਵੀ ਆਏ ਹੈਗੇ, ਇੱਕ ਦੋ ਵਾਰ ਆਉਂਦਾ ਐਮ ਐਲ ਏ ਐਮ ਪੀ ਵੀ ਆਇਆ, ਕਿਸੇ ਨੂੰ ਉਹਨੇ ਨਾਲ ਬਹਾਇਆ ਨਹੀਂ ਇੱਥੋਂ ਦੇ ਕਿਸੇ ਮੋਹਤਬਰ ਬੰਦੇ ਨੂੰ ਜਾਂ ਕੋਈ ਕਮੇਟੀ ਵਾਲਿਆਂ ਨੂੰ ਕਿਸੇ ਨਾਲ ਬਹਾ ਕੇ ਕੋਈ ਉਹਨਾਂ ਤੋਂ ਪੁੱਛ ਗਿੱਛ ਕੀਤੀ ਹੈ।
ਹੂੰ ਜੀ ਜੀ ਹੂੰ
ਆਪਦੇ ਉਹਦੇ ਬੰਦੇ ਨਾਲ ਆਏ ਨੇ ਪਾਸੇ ਹੋਈ, ਆਪਦਾ ਛੱਡਿਆ ਅਗਣ ਵੋਟ ਐਂ ਜੀ ਕਰਕੇ ਤੇ ਚਲੇ ਗਿਆ ਬਸ।
ਜੀ ਜੀ ਹੂੰ ਜੀ
ਕੋਈ ਕਿਸੇ ਨੇ ਸਾਨੂੰ ਆ ਬੇੜੇ ਦਿੱਤੇ ਆ, ਜਿਹੜਾ ਆਜ਼ਾਦ ਐਮ ਐਲ ਏ ਜਿੱਤਿਆ ਇੰਦਰ ਪ੍ਰਤਾਪ, ਇਹ ਉਹਦੇ ਬੇੜੇ ਚੱਲਦੇ ਆ।
ਹੂੰ ਜੀ ਹਾਂ ਜੀ
ਜਦੋਂ ਪਹਿਲਾ ਮੂੰਹਾਂ ਟੁੱਟਿਆ, ਉਹਨੇ ਆਪਦੀਆਂ ਪੋਪਲੇਨਾਂ ਵੀ ਘੱਲੀਆਂ ਮੂੰਹਾਂ ਬੰਨਣ ਵਾਸਤੇ, ਪਰ ਪਾਣੀ ਜ਼ਿਆਦਾ ਹੀ ਨਹੀਂ ਜ਼ੋਰ ਚੱਲਿਆ ਤੇ ਆਹ ਹਾਲਾਤ ਬਣ ਗਏ।
ਹੂੰ ਜੀ
ਸਾਨੂੰ ਜੋ ਵੀ ਸਹੂਲਤ ਦਿੱਤੀ ਹੈ ਇੰਦਰ ਪ੍ਰਤਾਪ ਨੇ ਦਿੱਤੀ ਆ।
ਅੱਛਾ।
ਹਾਂਜੀ। ਤੇ ਜਾਂ ਬਾਬਾ ਸੀਚੇਵਾਲ ਗਿਆ, ਐਤਕੀ ਉਹਨੇ ਬਹੁਤ ਸਾਨੂੰ ਸਹਿਯੋਗ ਦਿੱ- ਹਾਂਜੀ।
ਆ ਤੁਸ ਹਾਂ, ਮਦਦ ਕਰ ਰਹੇ ਨੇ, ਸਹਿਯੋਗ ਦੇ ਰਹੇ ਨੇ।
ਦੂਜੀ ਗੱਲ ਹੈ ਬਾਬਾ ਸੁੱਖਾ ਸੋ, ਉਹਦੀ ਤਾਂ ਉਹਨੇ ਤਾਂ ਤੇਈ ਵਾਲੇ ਹੜ੍ਹ ਦੇ ਵਿੱਚ ਵੀ ਆਪ ਕਹੀ ਫੜ ਕੇ, ਆਪ ਬੋਰੇ ਭਰ ਕੇ, ਆਪ ਮੋਢਿਆਂ ਤੇ ਬੋਰੇ ਚੁੱਕ ਕੇ ਸਾਡੇ ਨਾਲ ਬੰਨ ਬਣਾਉਂਦਾ ਰਿਹਾ।
ਹਾਂ। ਅੱਛਾ। ਜੀ ਜੀ। ਤੁਸੀਂ ਇੱਧਰ ਦੇਖ ਸਕਦੇ ਹੋ ਕਿ ਕਿਵੇਂ ਪਾਣੀ ਆ ਜਿਹੜਾ ਘਰਾਂ ਦੇ ਵਿੱਚ ਵੜ ਚੁੱਕਿਆ ਤੇ ਜਿਹੜੇ ਪਸ਼ੂ ਨੇ ਉਹਨਾਂ ਦੀ ਵੀ ਸਥਿਤੀ ਜਿਹੜੀ ਤਰਸਯੋਗ ਬਣੀ ਹੋਈ ਹੈ। ਹਾਲਾਤ ਮਾੜੇ ਨੇ, ਨਾ ਖਾਣ ਲਈ ਚਾਰਾ, ਨਾ ਕੋਈ ਸਾਫ਼ ਪੀਣ ਲਈ ਪਾਣੀ। ਸਰਕਾਰ ਦੀ ਤਾਂ ਮਦਦ ਬਹੁਤ ਘੱਟ ਹੈ ਜਿਹੜੀ ਪਹੁੰਚ ਰਹੀ ਹੈ, ਪਰ ਜਿਹੜੀਆਂ ਸੰਸਥਾਵਾਂ ਨੇ, ਐਨ ਜੀ ਓਜ਼ ਨੇ, ਚਾਹੇ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਜਾਂ ਹੋਰ ਬਾਬਾ ਸੁੱਖਾ ਸਿੰਘ ਦੀ ਖਾਲਸਾ ਏਡ, ਉਹ ਲਗਾਤਾਰ ਇੱਥੇ ਪਹੁੰਚ ਕਰ ਰਹੀਆਂ ਨੇ, ਪਰ ਕੋਈ ਜਿਹੜੀ ਸਰਕਾਰ ਵੱਲੋਂ ਸਰਕਾਰੀ ਮਦਦ ਹੈ ਉਹ ਖਾਸ ਹਜੇ ਪਹੁੰਚੀ ਨਹੀਂ। ਬਾਪੂ ਜੀ, ਜਦੋਂ ਤੁਹਾਡਾ ਸਾਰਾ ਕੁਝ ਤੁਹਾਨੂੰ ਲੱਗਦਾ ਵੀ ਹੁਣ ਸਾਡਾ ਡੁੱਬ ਚੁੱਕਿਆ ਹਨਾ, ਪਸ਼ੂ ਵੀ ਮਾੜੀ ਸਥਿਤੀ 'ਚ ਨੇ, ਘਰ-ਬਾਰ ਡਿੱਗ ਚੁੱਕਿਆ, ਡੁੱਬ ਚੁੱਕਿਆ, ਏਰੀਏ ਦੇ ਵਿੱਚ ਸਥਿਤੀ ਮਾੜੀ ਹੈ, ਫਿਰ ਤੁਸੀਂ ਆਪਣੇ ਆਪ ਨੂੰ ਕਿਵੇਂ ਮਜ਼ਬੂਤ ਰੱਖਦੇ ਹੋ?
ਵੇਖੋ ਜੀ, ਜਿਉਂ ਅਸੀਂ ਤੈਨੂੰ ਦੱਸਿਆ ਵੀ ਪੈਂਹਠ ਸੱਠ ਪੈਂਹਠ ਦਾ ਇਹ ਆਹ ਮੰਡ ਪਟਿਆ ਵਾਦ ਕੀਤਾ ਆਪ।
ਹੂੰ
ਸਾਨੂੰ ਅੱਠ ਹਜ਼ਾਰ ਤੋਂ ਲੈ ਕੇ ਬਾਦਲ ਸਰਕਾਰ ਮੁਆਵਜ਼ਾ ਦਿੰਦੀ ਰਹੀ ਆ।
ਜੀ।
ਉਦੋਂ ਬਾਅਦ ਆ ਗਿਆ ਕੈਪਟਨ, ਤੇ ਕੈਪਟਨ ਨੇ ਬਾਰਾਂ ਹਜ਼ਾਰ ਰੁਪਈਆ ਸਾਨੂੰ ਕਿੱਲੇ ਦਾ ਦਿੱਤਾ ਮੁਆਵਜ਼ਾ।
ਹੂੰ ਹਾਂ ਹਾਂ।
ਹੁਣ ਇਹ ਸਰਕਾਰ ਨੇ ਤੁਹਾਨੂੰ ਅੱਗੇ ਦੱਸਿਆ ਵੀ ਤੇਜ਼ ਹੜ੍ਹ ਆਇਆ ਹੈ ਤੇ ਪਹਿਲੀ ਵਾਰ ਪੰਜ ਸਾਲ ਲੰਘੇ ਜਾਂਦੇ ਤੇ ਇਹਨੇ ਸਾਨੂੰ ਤੇਜ਼ ਇੱਕ ਪੰਜ ਰੁਪਈਏ ਵੀ ਨਹੀਂ ਦਿੱਤੇ।
ਜੀ। ਹੂੰ ਅੱਛਾ।
ਸਾਨੂੰ ਜਿਹੜਾ ਮਰਜ਼ੀ ਉਹਦਾ ਐਮਪੀ ਪੁੱਛ ਸਕਦਾ ਹੈ, ਜਿਹੜਾ ਮਰਜ਼ੀ ਉਹਦਾ ਐਮਐਲਏ ਪੁੱਛ ਸਕਦਾ ਹੈ।
ਨਹੀਂ, Bhagwantmaan ਕਹਿੰਦਾ ਮੈਂ ਤਾਂ ਪਹਿਲਾਂ ਬੱਕਰੀ ਤੇ ਮੁਰਗੀ ਤੇ ਹੋਰ ਸਾਰੇ ਘਰ ਡਿੱਗੇ ਸੀ, ਉਹਦਾ ਵੀ ਮੁਆਵਜ਼ਾ ਦਿੱਤਾ, ਤਾਂ ਫਿਰ ਉਹ ਝੂਠ ਮਾਰਦੇ ਨੇ?
ਬਿਲਕੁਲ ਝੂਠ, ਬਿਲਕੁਲ ਝੂਠ ਬੋਲ ਰਿਹਾ ਹੈ।
ਹੂੰ
ਬੇਸ਼ੱਕ ਦੀ ਮੇਰੇ ਨਾਲ ਕੋਈ ਕੋਈ ਉਹਨਾਂ ਦਾ ਐਮਪੀ ਆਣ ਕੇ, ਕੋਈ ਉਹਨਾਂ ਦਾ ਐਮਐਲਏ ਆਣ ਕੇ ਗੱਲ ਕਰੇ ਵੀ ਸਾਨੂੰ ਕਿੱਥੇ ਇਹਨੇ ਮੁਆਵਜ਼ਾ ਦਿੱਤਾ।
ਹੂੰ ਹੂੰ
ਇੱਕ ਪੰਜ ਰੁਪਈਏ ਵੀ ਨਹੀਂ ਸਾਨੂੰ ਮਿਲਿਆ ਵੀ ਝੂ- ਗੱਲਾਂ ਬੈਠੇ ਜੋ ਮਰਜ਼ੀ ਉਹ ਕਰੀ ਜਾਣ, ਕਿਸੇ ਦਾ ਮੂੰਹ ਦਾ ਫੜ ਹੀ ਨਹੀਂ ਲੈਣਾ।
ਜੀ ਜੀ।
ਅੱਛਾ, ਤੇ ਸ- ਅਸੀਂ ਪਾਣੀ ਆਉਂਦਾ ਸੀ, ਸਾਡੇ ਝੋਨੇ ਜ਼ਰੂਰ ਮਰ ਜਾਂਦੇ, ਪਰ ਅਸੀਂ ਆਪੋ ਆਪਣੇ ਘਰਾਂ 'ਚ ਬੈਠੇ ਰਹਿੰਦੇ ਪਾਣੀ ਥੋੜਾ ਆਉਂਦਾ ਹੈ ਤੇ ਇਹਦੇ ਵਿੱਚ ਵੀ ਇੰਨਾ ਨੁਕਸਾਨ ਨਹੀਂ ਸਾਡਾ ਹੋਇਆ।
ਬੈਠੇ ਰਹਿੰਦੇ ਸੀ। ਜੀ। ਹੂੰ
ਚਲੋ ਪਸ਼ੂ ਡੰਗਰ ਨੂੰ ਤਾਂ ਉਹਦਾ ਵੀ ਚਾਰਾ ਚੂਰਾ ਸਾਨੂੰ ਪਾਸੋਂ ਬਹੁਤ ਮਿਲਿਆ, ਪਸ਼ੂਆਂ ਨੂੰ ਵੀ ਟਾਈਮ ਪਾਸ ਹੋ ਹੀ ਗਿਆ।
ਜੀ। ਹੂੰ
ਪਰ ਐਤਕਾਂ ਵਾਲੇ ਪਾਣੀ ਨੇ ਤਾਂ ਬੁਆ ਕਰਦੇ, ਵੇਖੋ ਵਿਹੜਿਆਂ 'ਚ ਚੜਿਆ ਫਿਰਦਾ ਤੇ ਟਰੈਕਟਰ ਡੁੱਬੇ ਫਿਰਦੇ ਅੱਧੇ ਤੇ ਲੋਕਾਂ ਨੇ ਵੱਡੇ ਵੱਡੇ ਬੇੜੇ ਸਾਨੂੰ ਦਿੱਤੇ, ਬਾਬੇ ਸੀਚੇ ਵਾਲੀਆਂ ਨੇ ਲਿਆਂਦਾ ਵਾ।
ਬਿਲਕੁਲ। ਹੂੰ
ਉਹ ਪਤਾ ਨਹੀਂ Bhagwantmaan ਦਾ ਗਿਣ ਲਓ ਚਾਹੇ ਬਾਬੇ ਸੀਚੇ ਵਾਲੀਆਂ ਦਾ ਆਪਦਾ ਗਿਣ ਲਓ, ਪਰ ਸਾਨੂੰ ਬਾਬਾ ਸੀਚੇ ਵਾਲੀਆ ਵਿਖਾਲੀ ਦਿੰਦਾ ਹੈ।
ਜੀ। ਹੂੰ
ਦੋ ਟਾਈਮ ਸਵੇਰ ਸ਼ਾਮ ਇੱਥੇ ਸਾਡੇ ਘਰਾਂ ਦੇ ਵਿੱਚ ਕਿਸ਼ਤੀਆਂ ਲੈ ਕੇ ਤੇ ਪ੍ਰਸ਼ਾਦਾ ਪਾਣੀ ਘਰੇ ਬੈਠਿਆਂ ਨੂੰ ਦੇ ਕੇ ਜਾਂਦਾ ਹੈ।
ਦੇ ਕੇ ਜਾਂਦਾ।
ਉਹਨੇ ਬਹੁਤ ਸੇਵਾ ਕੀਤੀ ਹੈ ਜੀ।
ਜੀ।
ਬਾਬੇ ਸੁੱਖਾ ਉਹਨੇ ਜਾ ਕੇ ਵੇਖ ਲਓ ਲੰਗਰ ਲਾਇਆ ਆ ਉੱਥੇ, ਸਾਡੇ ਮੰਡ ਵਾਲੇ ਦਾ ਕੀ, ਪਾਸੇ ਵਾਲੇ ਲੋਕ ਵੀ ਛਕੀ ਜਾਂਦੇ ਆ ਉਹਨਾਂ ਤੇ ਜਿੰਨੀ ਪਰ ਤੇਈ ਵਾਲੇ ਹੜ੍ਹ ਦੇ ਵਿੱਚ ਬਾਬੇ ਸੁੱਖਾ ਉਹਨੇ ਇੱਥੇ ਕੁਰਬਾਨੀ ਕੀਤੀ ਹੈ ਨਾ, ਇੰਨੀ ਕੋਈ ਕਰ ਨਹੀਂ ਸਕਦਾ।
ਹਾਂ ਕੇ। ਬਿਲਕੁਲ। ਹੂੰ
ਉਹ ਤਾਂ ਬਾਬਾ ਸਿੱਚੇ ਵਾਲੀ ਉਧਰ ਜਲੰਧਰ ਇਲਾਕੇ 'ਚ ਬੰਨ ਟੁੱਟਾ ਸੀ ਸਤਲੁਜ ਦਾ, ਇਹ ਉਧਰ ਰੁੱਝਾ ਸੀ।
ਅੱਛਾ ਬਾਪੂ ਜੀ, ਘਰਾਂ ਦੇ ਵਿੱਚ ਮੁੜ ਵਿਸਥਾਪਨ ਹੋ ਰਿਹਾ ਕਿ ਵੈਸੇ ਹੀ ਇਹ ਪਾਣੀ ਤਾਂ ਹਜੇ ਉਤਰਿਆ ਨਹੀਂ ਹੈਗਾ, ਇਹ ਫਿਰ ਸਮਾਨ ਹੈ ਕਿੱਥੋਂ ਲੈ ਕੇ ਆ ਰਹੇ ਨੇ ਪਸ਼ੂ ਜਿਹੜੇ ਇਹ ਟਰੈਕਟਰ ਨਾਲ ਪਿੱਛੇ ਬੰਨੇ ਹੋਏ ਨੇ?
ਹਾਂਜੀ,
ਇਹ ਪਸ਼ੂ ਕਿੱਥੋਂ ਮੁੜ ਦੁਬਾਰਾ ਤੋਂ ਲੈ ਕੇ ਆ ਰਹੇ ਨੇ ਜਿਹੜੇ ਟਰੈਕਟਰ ਪਿੱਛੇ ਆਪਣੇ?
ਇਹ ਪਸ਼ੂ ਆਪਣੇ ਆ, ਆਪਣੇ ਆਪਣੇ ਘਰੇ ਹੁਣ ਲਿਆਉਣੇ ਆ ਤੇ ਇਹਦਾ ਮਤਲਬ ਹੈ ਪਸ਼ੂ ਪਾਰ ਰਹੇ ਰਹਿੰਦੇ ਆ, ਪਾਰ ਉਧਰ ਇੱਥੇ ਫਸੇ ਸੀ, ਉਧਰ ਉੱਥੇ ਫਸੇ ਸੀ, ਦੋ ਥਾਵਾਂ ਤੇ ਖਿਆਈ ਮਹਿਸੂਸ ਹੁੰਦੀ।
ਅੱਛਾ। ਜੀ।
ਹੁਣ ਪਾਣੀ ਥੋੜਾ ਜਿਹਾ ਡਿੱਗਣ ਕਰਕੇ ਆ ਵੇਖੋ ਥਾਂ ਸੁੱਕ ਗਏ ਆ, ਹੁਣ ਆਪਦੇ ਘਰੇ ਬਵਾਂਗੇ। ਚਲੋ ਫਸਲ ਤਾਂ ਜਿਹੜਾ ਡੁੱਬਣ ਵਾਲਾ ਡੁੱਬ ਹੀ ਗਿਆ ਵਾ।
ਇਹ ਕਿੰਨਾ ਕੁ ਨੁਕਸਾਨ ਹੋਇਆ ਇੱਥੇ, ਕਿੰਨੇ ਪਿੰਡਾਂ ਦਾ ਨੁਕਸਾਨ ਹੋਇਆ, ਕਿੰਨੇ ਘਰ ਡਿੱਗ ਚੁੱਕੇ ਨੇ, ਕਿੰਨੇ ਲੋਕ ਨੇ ਜਿਹੜੇ ਪ੍ਰੋਬਲਮ ਸਥਿਤੀ ਦੇ ਵਿੱਚ ਨੇ, ਮਾੜੀ ਸਥਿਤੀ ਦੇ ਵਿੱਚ?
ਮੇਰਾ ਖਿਆਲ ਹੈ ਵੀ ਅਸੀਂ ਹੁਣ ਆਪੋ ਆਪਣੀਆਂ ਪੈਲੀਆਂ 'ਚ ਬੈਠੇ ਆ, ਆਪੋ ਆਪਣੀਆਂ ਪੈਲੀਆਂ 'ਚ ਮਕਾਨ ਬਣਾਏ ਆ। ਇਹ ਆ ਤਾਂ ਇੱਥੋਂ ਅਗਲਾ ਦੋ ਪਾਸੇ ਦਰਿਆ ਵਗਦਾ, ਹੁਣ ਦੋ ਦਰਿਆਵਾਂ ਦਾ ਪਾਣੀ ਆਪ 'ਚ ਜੁੜਿਆ ਖੜਾ ਇੱਥੇ ਪਿੰਡ ਦੇ ਵਸਦੇ ਸੋਲਾਂ, ਛੋਟੇ ਛੋਟਾ ਪਿੰਡ ਆ ਤੇ ਛੋਟਾ ਛੋਟਾ ਰਕਬਾ ਤੇ ਮੇਰਾ ਚਾਰ ਪੰਜ ਹਜ਼ਾਰ ਏਕੜ ਜ਼ਮੀਨ ਹੈ ਗੱਟੇ ਦੇ ਵਿੱਚ
ਹੂੰ ਜੁੜਿਆ ਖੜਿਆ। ਅੱਛਾ, ਜੀ, ਵਿੱਚ। ਓਕੇ, ਜਿਹੜੀ ਪਾਣੀ ਦੀ ਮਾਰ ਹੇਠ
ਘੱਟੋ ਘੱਟ ਦੋ ਚਾਰ ਸੌ ਘਰ, ਮੇਰਾ ਖਿਆਲ ਇਹਦੇ ਵਿੱਚ ਜ਼ਿਆਦਾ ਹੀ ਹੋਵੇਗਾ, ਸੋਲਾਂ ਪਿੰਡ ਆ ਹਾਂਜੀ,
ਹੂੰ ਜੀ। ਠੀਕ ਹੈ ਬਾਪੂ ਜੀ, ਹੋਰ ਕੀ ਕਹਿਣਾ ਚਾਹੋਗੇ ਵੀ ਸਰਕਾਰ ਨੂੰ ਕਿਵੇਂ ਤੱਕ ਤੁਹਾਡੀ ਜਿਹੜੀ ਪਹੁੰਚ ਕੀਤੀ ਜਾਵੇ ਤੇ ਮੁੜ ਵਿਸਥਾਪਨ ਲਈ ਕੀ ਕਰਨਾ ਚਾਹੀਦਾ ਹੈ ਸਰਕਾਰ ਨੂੰ?
ਵੇਖੋ ਜੀ, ਸਰਕਾਰ ਕਿਸੇ ਦੇ ਆਖਿਆ ਤਾਂ ਕਰਨਾ ਨਹੀਂ, ਉਹਨਾਂ ਆਪਦੀਆਂ ਮੀਟਿੰਗਾਂ ਕਰਨੀਆਂ, ਆਪਦੇ ਉਹਨਾਂ ਕਾਰੋਬਾਰ ਚਲਾਉਣੇ। ਕਿਸੇ ਦੇ ਅਸੀਂ ਤਾਂ ਨਾ ਵੀ ਸਾਡੀਆਂ ਬੰਨ ਵੀ ਚੰਗੇ ਪੱਕੇ ਕੀਤੇ ਜਾਣ, ਜਿਹੜਾ ਸਾਡਾ ਇੰਨਾ ਨੁਕਸਾਨ ਨਾ ਹੋਵੇ।
ਜੀ।
ਅਸੀਂ ਇੱਕ ਸਮੇਂ ਦਿੱਲੀੋਂ ਅਫਸਰ ਆਇਆ ਸੀ ਜਦੋਂ ਅਠਾਸੀ ਵਾਲੇ ਤੋਂ ਪਹਿਲਾਂ ਸਾਡੇ ਸਿਆਣਿਆਂ ਬਜ਼ੁਰਗਾਂ ਬੰਦਿਆਂ ਨੇ, ਜਿਹੜੇ ਉਦੋਂ ਮੋਹਤਬਰ ਬੰਦੇ, ਉਹਨਾਂ ਆਖਿਆ ਵੀ ਤੁਸੀਂ ਸਾਨੂੰ ਹਰ ਸਾਲ ਮੁਆਵਜ਼ਾ ਦਿੰਦੇ ਜੀ, ਤੁਸੀਂ ਸਾਨੂੰ ਮੁਆਵਜ਼ਾ ਨਾ ਦਿਓ, ਇਹ ਵੀ ਰੱਖੋ ਸਰਕਾਰ ਕੋਲ ਰੱਖੇ, ਤੇ ਸਾਨੂੰ ਪੰਜ ਪੰਜ ਸੌ ਰੁਪਈਆ ਕਿੱਲੇ ਮਗਰ ਸਾਨੂੰ ਸਾਥੋਂ ਲਵੋ, ਤੇ ਸਾਡਾ ਇਹ ਦਰਿਆ ਜਿਹੜਾ ਨਾ ਨਹਿਰੀ ਰੂਪ ਚ ਕੀਤਾ ਜਾਵੇ।
ਹਾਂ ਜੀ, ਹੂੰ ਹੂੰ ਹਾਂ ਹਾਂ, ਬੰਨ ਪੱਕੇ ਕੀਤੇ ਜਾਣ,
ਬੰਨ ਪੱਕੇ ਕੀਤੇ ਜਾਣ, ਨਹਿਰੀ ਰੂਪ ਚ ਚੱਲੇ, ਲੋਕਾਂ ਦਾ ਨੁਕਸਾਨ ਨਾ ਹੋਵੇ। ਅਸੀਂ ਮੁਆਵਜ਼ਾ ਲੈਣ ਨੂੰ ਤਿਆਰ ਨਹੀਂ, ਅਸੀਂ ਪੱਲਿਓਂ ਵੀ ਕਿੱਲੇ ਮਗਰ ਪੰਜ ਸੌ ਰੁਪਈਆ ਪੱਲਿਓਂ ਦੇਣ ਨੂੰ ਤਿਆਰ ਆ, ਤੇ ਸਾਥੋਂ ਸਰਕਾਰ ਲੈ ਕੇ ਤੇ ਇਹ ਬੰਨ ਦਾ ਇੰਤਜ਼ਾਮ ਕਰੇ, ਪਰ ਕਿਸੇ ਕੀਤਾ ਨਹੀਂਗਾ।
ਹੂੰ ਸੋ ਸਰਕਾਰ ਨੂੰ ਇਹਨਾਂ ਬਜ਼ੁਰਗਾਂ ਦੀ ਸਲਾਹ ਬਿਲਕੁਲ ਲੈਣੀ ਚਾਹੀਦੀ ਹੈ, ਕਿਉਂਕਿ ਇੱਥੇ ਦੇ ਲੋਕਲ ਵਾਸੀ ਨੇ।
ਅਤੇ ਇਹ ਇਹਨਾਂ ਤਕਲੀਫਾਂ ਤੋਂ ਕਈ ਵਾਰ ਗੁਜ਼ਰੇ ਨੇ, ਕਈ ਵਾਰ ਇਸ ਏਰੀਏ ਦੇ ਵਿੱਚ ਹੜ੍ਹ ਆਏ ਨੇ ਤੇ ਇਹ ਇਹਨਾਂ ਦਾ ਬੜਾ ਵੱਡਾ ਤਜਰਬਾ ਰਿਹਾ ਹੈ ਤੇ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਿਆਣਪ ਭਰੀਆਂ ਨੇ। ਤੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਕਪੂਰਥਲਾ ਐਡਮਿਨਿਸਟ੍ਰੇਸ਼ਨ ਨੂੰ, ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਤਰਨਤਾਰਨ ਹੋ ਗਿਆ, ਜਿੱਥੇ ਜਿੱਥੇ ਵੀ ਹੜ੍ਹਾਂ ਦੀ ਤਬਾਹੀ ਹੈ ਉੱਥੇ ਪੁਰਾਣੇ ਬਜ਼ੁਰਗਾਂ ਦੀ ਵੀ, ਲੋਕਲ ਵਾਸੀਆਂ ਦੀ ਸਲਾਹ ਲੈਣੀ ਚਾਹੀਦੀ ਹੈ ਵੀ ਆਪਾਂ ਹੜ੍ਹਾਂ ਨਾਲ ਕਿਵੇਂ ਨਜਿੱਠ ਸਕਦੇ ਹਾਂ।